ਸੋਨਾ ਮੋਤੀ ਕਣਕ ਦੀ ਹਾਰਵੈਸਟਿੰਗ ਸ਼ੁਰੂ ਹੋ ਚੁੱਕੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਸਿਮਰਨ ਸਿੰਘ ਧਨੋਆ ਨੈਚੁਰਲ ਫਾਰਮ ਤੋਂ। ਦੋਸਤੋ, ਜਿਹੜੀ ਸੋਨਾ ਮੋਤੀ ਕਣਕ ਆ, ਉਹਦੀ ਜਿਹੜੀ ਹਾਰਵੈਸਟਿੰਗ ਆ ਜੀ, ਉਹ ਆਪਾਂ ਕਰ ਲਈ ਸੀ, ਵਢਾਈ ਕਰ ਲਈ ਸੀ। ਹੁਣ ਕੱਢ ਰਹੇ ਆ ਜੀ ਇਹਨੂੰ ਹੜੰਬੇ ਦੇ ਨਾਲ। ਤੇ ਕਿਉਂਕਿ ਆਪਣੇ ਇਹ ਬਾਗ ਦੇ ਵਿੱਚ ਆ ਜੀ, ਬਾਗ ਦੇ ਵਿੱਚ ਆਪਾਂ ਇੱਕ ਵਾਰ ਲਾਉਣ ਵੇਲੇ ਵੀ ਗੱਲ ਕੀਤੀ ਸੀ ਕਿ ਆਪਾਂ ਨੇ ਜਿਹੜਾ ਵੀਹ ਵੀਹ ਫੁੱਟ ਦਾ ਵਿੱਥ ਛੱਡਿਆ ਹੋਇਆ, plant to plant, row to row ਦਾ ਜਿਹੜਾ ਫਰਕ ਆ, ਉਹ ਵੀਹ ਫੁੱਟ ਆ। ਵੀਹ ਫੁੱਟ ਦੇ ਵਿੱਚ ਆਪਾਂ ਕਣਕ ਹੋ ਗਈ, ਬਰਸੀਮ ਹੋ ਗਿਆ, ਹੋਰ ਜਿਹੜੀਆਂ ਚੀਜ਼ਾਂ ਨੇ, ਦਾਲਾਂ ਨੇ, ਉਹ ਸਾਰੀਆਂ ਫਸਲਾਂ ਨੇ, ਉਹ ਆਪਾਂ ਹਾਰਵੈਸਟ ਕਰਦੇ ਹਾਂ। ਹੁਣ ਅੱਜ ਆਪਾਂ ਇਹਨੂੰ ਸੋਨਾ ਮੋਤੀ ਕਣਕ ਨੂੰ ਇੱਥੋਂ ਕੱਢਣ ਜਾ ਰਹੇ ਹਾਂ ਥ੍ਰੈਸ਼ਰ ਦੀ ਮਦਦ ਨਾਲ। ਤੇ ਇਹ ਸਾਰੀ ਆਪਾਂ ਵੱਢ ਕੇ ਇਕੱਠੀ ਕਰ ਲਈ ਹੈ ਜੀ, ਜਿਹਨੇ ਅੱਡੋ ਅੱਡ ਦੂਰ ਹੋਣ ਕਰਕੇ ਪਹਿਲਾਂ ਹੀ ਇਕੱਠੀ ਕਰਕੇ ਰੱਖ ਲਈ। ਹੁਣ ਸਾਰੀ ਕੱਢ ਕੇ ਇਹਨੂੰ ਆਪਾਂ ਅੱਗੇ ਪ੍ਰੋਸੈਸਿੰਗ ਲਈ ਵਰਤਾਂਗੇ। ਹੁਣ ਰਾਜਪਾਲ ਮਾਖਨੀ ਜੀਆਂ ਨਾਲ ਜਿਹੜਾ ਆਪਾਂ ਕੰਮ ਸ਼ੁਰੂ ਕਰਨ ਜਾ ਰਹੇ ਹਾਂ ਇਹਦੀ ਕਣਕ ਦੀ ਪ੍ਰੋਸੈਸਿੰਗ ਦਾ, ਤੇ ਇਸ ਵਾਰ ਮੈਂ ਆਪਣੇ ਕੋਲ ਜ਼ਿਆਦਾ ਰੱਖ ਕੇ ਇਸ ਕਣਕ ਨੂੰ ਵੱਧ ਤੋਂ ਵੱਧ ਇਹਦੀ ਪ੍ਰੋਸੈਸਿੰਗ ਕਰਾਂਗੇ। ਪ੍ਰੋਸੈਸਿੰਗ ਦਾ ਕੀ ਸ਼ਡਿਊਲ ਬਣੂਗਾ, ਕਿੱਦਾਂ ਆਪਾਂ ਪ੍ਰੋਸੈਸਿੰਗ ਕਰਾਂਗੇ, ਇਹ ਆਉਣ ਵਾਲਾ ਸਮਾਂ ਦੱਸੂਗਾ ਵੀ ਆਪਾਂ ਇਕੱਲੇ ਆਟੇ ਤੇ ਕੰਮ ਕਰਾਂਗੇ, ਬ੍ਰੈਡ ਤੇ ਕੰਮ ਕਰਾਂਗੇ, ਜਾਂ ਇਹਦਾ ਕੇਕ ਵਗੈਰਾ ਬਣਾ ਕੇ ਆਪਾਂ ਸੇਲ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂ ਜੀ, ਅੱਜ ਹੁਣ ਇਹ ਸਾਰੀ ਆਪਾਂ ਹਾਰਵੈਸਟ ਕਰ ਲੈਣੀ ਆ ਤੇ ਜਿੰਨੀ ਵੀ ਹੋਊਗੀ ਜੀ, ਇਹਨੂੰ ਆਰਗੈਨਿਕ ਤਰੀਕੇ ਨਾਲ ਆਪਾਂ ਸੰਭਾਲ ਕੇ, ਇੱਕ ਦੋ ਤਿੰਨ ਤਰੀਕੇ ਨੇ ਜੀ ਜਿਹੜੇ ਇਹਨੂੰ ਆਰਗੈਨਿਕਲੀ ਆਪਾਂ ਸਾਂਭ ਸਕਦੇ ਹਾਂ, ਉਹ ਸਾਰੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਇਹਨੂੰ ਆਰਗੈਨਿਕਲੀ ਢੋਲਾਂ ਦੇ ਵਿੱਚ ਜਾਂ ਜਿਹੜੇ ਇੱਕ ਥੈਲੇ ਨੇ ਜੀ, ਉਹਨਾਂ ਦੇ ਵਿੱਚ ਕਿੱਦਾਂ ਸੇਵ ਕਰਦੇ ਹਾਂ ਜੀ। ਇਹਨਾਂ ਨੂੰ ਸਾਰੀ ਅੱਜ ਇਹ ਹਾਰਵੈਸਟ ਕਰਕੇ ਇੱਥੇ ਰੱਖ ਲੈਣੀ ਆ ਜੀ, ਧੁੱਪ ਲਵਾ ਕੇ ਇਹਨੂੰ ਅੱਗੇ ਆਪਾਂ ਫਿਰ ਉਹ ਕਰਾਂਗੇ ਜੀ ਮੈਨੇਜ। ਤੇ ਹੁਣ ਤੁਸੀਂ ਦੇਖੋਗੇ ਦੋ ਕੁ ਘੰਟਿਆਂ ਦਾ ਕੰਮ ਆ ਸਾਡਾ, ਦੋ ਤਿੰਨ ਘੰਟਿਆਂ ਦੇ ਵਿੱਚ ਇਹਨੂੰ ਕਰਕੇ ਅਸੀਂ ਤੇ ਫਿਰ ਇਹਨੂੰ ਸਾਰੀ ਨੂੰ ਧੁੱਪ ਲਵਾ ਕੇ ਸੇਵ ਕਰਾਂਗੇ ਜੀ। ਜੇ ਜਿਹੜੇ ਦੋਸਤ ਨੂੰ ਕਣਕ ਦਾ ਆਟਾ ਚਾਹੀਦਾ, ਉਹ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਆਪਾਂ ਇਹ ਕਣਕ ਦਾ ਆਟਾ ਵੀ ਸਪਲਾਈ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਪ੍ਰੋਡਕਟ ਵੀ ਆਪਾਂ ਜਿਹੜੇ ਹੈਗੇ ਆ ਸਾਰਿਆਂ ਨੂੰ ਦੋਸਤਾਂ ਨੂੰ ਆਪਾਂ ਪ੍ਰੋਵਾਈਡ ਕਰਾਵਾਂਗੇ ਜੀ। ਧੰਨਵਾਦ ਜੀ।